ਮੈਂ ਜਸਪਾਲ ਸਿੰਘ, ਏਸੀਪੀ ਸੈਂਟਰਲ, ਇਹ ਆਪਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਹਦੇ ਵਿੱਚ ਇਹ ਲੱਗ ਰਿਹਾ ਹੈ ਕਿ ਇੱਕ ਦੁਕਾਨ ਦੇ ਉੱਤੇ ਕੁਝ ਲੋਕਾਂ ਨੇ ਆ ਕੇ ਅਟੈਕ ਕੀਤਾ ਹੈ। ਉਹਦੇ ਸਬੰਧ ਵਿੱਚ ਕੱਲ ਸਾਡੇ ਕੋਲ ਇੱਕ ਕੇਸ ਰਿਪੋਰਟਡ ਹੋਇਆ ਸੀਗਾ ਕਿ ਦਰਜੀਆਂ ਵਾਲੀ ਦੁਕਾਨ ਜਿਹੜੀ 86 ਮਾਰਕੀਟ ਦੇ ਵਿੱਚ ਆ, ਉਹਦੇ ਵਿੱਚ ਕੋਈ ਝਗੜਾ ਹੋਇਆ, ਜਿਹਦੇ ਸਬੰਧ ਵਿੱਚ ਪੁਲਿਸ ਪਾਰਟੀ ਤੁਰੰਤ ਮੌਕੇ ਤੇ ਪਹੁੰਚੀ ਸੀਗੀ। ਜੋ ਤਸਦੀਕ ਕੀਤਾ, ਉਹਦੇ ਵਿੱਚ ਇਹ ਸੀਗਾ ਭਗਵਾਨ ਦਾਸ ਦੀ ਕੱਪੜੇ ਦੀ ਦੁਕਾਨ ਹੈ ਤੇ ਭਗਵਾਨ ਦਾਸ ਦਾ ਪੋਤਰਾ, ਜਿਹਦਾ ਨਾਮ ਬੰਟੀ ਨਾਂ ਪਤਾ ਚੱਲਿਆ ਹੈ, ਉਹਦਾ ਸ਼ਾਦੀ ਹੋਈ ਸੀਗੀ। ਸ਼ਾਦੀ ਤੋਂ ਬਾਅਦ ਉਹਦਾ ਜਲਦੀ ਹੀ ਆਪਣੇ ਜਿਹੜਾ ਵਾਈਫ ਦੇ ਨਾਲ ਕੋਈ ਡਿਸਪਿਊਟ ਪੈ ਗਿਆ ਸੀਗਾ ਤੇ ਇਹਨਾਂ ਦੇ ਆਪਸ ਵਿੱਚ ਕੋਈ ਝਗੜਾ ਚੱਲਦਾ ਸੀਗਾ। ਤੇ ਕੱਲ ਇਸੇ ਝਗੜੇ ਦੇ ਦੌਰਾਨ ਹੀ ਲੜਕੀ ਧਿਰ ਵੱਲੋਂ ਆ ਕੇ ਤੇ ਜਿਹੜਾ ਇਹਨਾਂ ਦੀ ਦੁਕਾਨ ਦੇ ਉੱਤੇ ਅਟੈਕ ਕੀਤਾ ਗਿਆ ਤੇ ਇਹਨਾਂ ਦੇ ਉੱਤੇ ਸੱਟਾਂ ਲਾਈਆਂ ਗਈਆਂ ਨੇ। ਇਹ ਬੰਦੇ ਇੰਜਰਡ ਹੋਏ ਸੀਗੇ। ਇਹਨਾਂ ਨੂੰ ਕੱਲ ਵੀ ਬਿਆਨ ਲਿਖਾਉਣ ਵਾਸਤੇ ਕਿਹਾ ਸੀਗਾ, ਇਹਨਾਂ ਨੇ ਕੱਲ ਕੋਈ ਬਿਆਨ ਨਹੀਂ ਲਿਖਾਇਆ ਤੇ ਹਾਲੇ ਤੱਕ ਇਹਨਾਂ ਵੱਲੋਂ ਕੋਈ ਬਿਆਨ ਨਹੀਂ ਕਿਸੇ ਦੇ ਖਿਲਾਫ ਵੀ ਕੋਈ ਲਿਖਾਇਆ ਗਿਆ, ਲੇਕਿਨ ਪੁਲਿਸ ਵੱਲੋਂ ਵੈਰੀਫਾਈ ਕੀਤਾ ਜਾ ਰਿਹਾ ਪਰ ਤੇ ਜਦੋਂ ਵੀ ਇਹਨਾਂ ਨੂੰ ਕੋਈ ਬਿਆਨ ਲਿਖਾਇਆ ਜਾਊਗਾ ਤੇ ਇਸ ਤਰ੍ਹਾਂ ਤੇ ਜਿਹੜੀ ਆ ਉਹ ਜਿਹਦੇ ਖਿਲਾਫ ਵੀ ਬਣਦੀ ਹੋਈ ਕਾਰਵਾਈ ਕੀਤੀ ਜਾਊਗੀ।